ਇਸ ਕਨਵੈਨਸ਼ਨ ਅਸੀਂ ਇਸ ਕਰਕੇ ਸੱਦੀ ਆ ਕਿ ਜੋ ਅਜੋਕੇ ਸਮੇਂ ਦੇ ਵਿੱਚ ਹਾਲਾਤ ਬਣ ਰਹੇ ਆ ਜੋ ਅਜੋਕੇ ਸਮੇਂ ਦੇ ਵਿੱਚ ਪੰਥ ਨੂੰ ਢਾਹ ਲਾਈ ਜਾ ਰਹੀ ਆ ਉਹਨਾਂ ਦੇ ਉੱਤੇ ਅਸੀਂ ਸਿੰਘ ਸਾਹਿਬਾਂ ਦੇ ਵਿਚਾਰ ਸੁਣ ਸਕੀਏ ਉਹ ਵੀ ਸੰਗਤਾਂ ਨੂੰ ਦੱਸ ਸਕਣ ਕਿ ਜੋ ਹਾਲਾਤ ਵਾਪਰ ਰਹੇ ਨੇ ਇਹਦੇ ਨਾਲ ਪੰਥ ਨੇ ਅੱਗੇ ਜਾ ਕੇ ਕਿੱਥੇ ਖਲੋਣਾ ਹੈ ਕਿਉਂਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਅਗਰ ਕਿਸੇ ਦੀ ਨਜ਼ਰ ਹੁੰਦੀ ਆ ਸਮੂਚੇ ਵਿਸ਼ਵ ਦੇ ਵਿੱਚ ਤੇ ਉਹ ਦਿੱਲੀ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਔਰ ਮੈਂ ਸਮਝਦਾ ਕਿ ਅੱਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਆਪਣਾ ਇਹ ਆਧਾਰ ਵੀ ਖਤਮ ਕਰਦੀ ਜਾ ਰਹੀ ਆ ਅਸੀਂ ਸੁਣਿਆ ਸੀ ਔਰ ਦੇਖਿਆ ਸੀ ਆਪਣੇ ਜੀਵਨ ਦੇ ਵਿੱਚ ਜਦ ਕਿਸੇ ਸਿੰਘ ਨੂੰ ਜਦ ਕਿਸੇ ਜਥੇਦਾਰ ਨੂੰ ਸਨਮਾਨਿਤ ਕੀਤਾ ਜਾਂਦਾ ਸੀ ਉਹਨੂੰ ਲਾਇਆ ਜਾਂਦਾ ਸੀ ਤੇ ਉਹਨਾਂ ਦੇ ਗੱਲ ਸਿਰਾਂ ਦੇ ਉੱਤੇ ਪੱਗਾ ਰੱਖਿਆ ਜਾਂਦੀਆਂ ਸੀ ਉਹਨਾਂ ਦੇ ਉੱਤੇ ਸਰੋਪੇ ਰੱਖੇ ਜਾਂਦੇ ਸੀ ਮਗਰ ਅੱਜ ਸਮਾਂ ਐਫਓਜ ਆ ਗਿਆ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਰੋਮਣੀ ਅਕਾਲੀ ਦਲ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਆਪਣੇ ਆਪ ਨੂੰ ਕਲਾਉਂਦੀ ਸੀ ਇਹਨੇ ਸਪੈਸ਼ਲ ਵਿੰਗ ਖੋਲ ਰੱਖਿਆ ਜਿਹਨੂੰ ਆਪਣਾ ਆਈਟੀ ਵਿੰਗ ਦਾ ਨਾਮ ਦਿੱਤਾ ਗਿਆ ਜਿੱਦੇ ਵਿੱਚ ਆਪਣੇ ਗੁਰਗੇ ਰੱਖੇ ਹੋਏ ਨੇ ਕਿ ਅਸੀਂ ਉਹ ਜਥੇਦਾਰਾਂ ਨੂੰ ਜਿਨ੍ਹਾਂ ਨੂੰ ਕੌਮ ਨੇ ਪੱਗਾਂ ਪਾਈ ਐ ਅੱਜ ਉਹਨਾਂ ਦੀਆਂ ਪੱਗਾਂ ਕਿਦਾਂ ਰੋਲੀਆਂ ਇਹ ਆਈਟੀ ਵਿੰਗ ਦਾ ਕੰਮ ਅੱਜ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਅੱਜ ਅਸੀਂ ਉਹਨਾਂ ਗੱਲਾਂ ਦੇ ਉੱਤੇ ਪੈਰਾ ਦੇਣਾ ਹੈ ਜਿਹੜਾ ਕੌਮ ਨੂੰ ਸੇਧ ਦਿੰਦਾ ਹੋਵੇ ਅਸੀਂ ਉਹਨਾਂ ਲੋਕਾਂ ਦੇ ਬਾਰੇ ਵੀ ਤੁਹਾਨੂੰ ਜਾਣੂ ਕਰਵਾਉਣਾ ਹੈ ਕਿ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਪੈਦਾ ਹੋਏ ਮੈਂ ਕਹਿ ਸਕਦਾ ਕਿ ਪਿਛਲੇ 2015 ਤੋਂ ਜਦ ਤੱਕ ਗੁਰੂ ਗ੍ਰੰਥ ਸਾਹਿਬਹ ਜੀ ਦੀਆਂ ਬੇਦਬੀਆਂ ਹੋਈਆਂ ਜੱਤੋਂ ਬਰਗਾੜੀ ਦਾ ਕਾਂਡ ਹੋਇਆ ਜੱਤੋਂ ਬੇਵਕਲੀ ਗੋਲੀ ਚੱਲੀ ਆ ਔਰ ਉਸ ਤੋਂ ਬਾਅਦ ਪੰਥ ਦੀ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਸਿੱਖਾਂ ਦੀ ਭਾਵਨਾ ਦੇ ਨਾਲ ਖਿਲਵਾੜ ਕੀਤਾ ਉਹਦਾ ਸਾਰਾ ਹਾਸ਼ ਰਜ ਤੁਹਾਡੇ ਸਾਹਮਣੇ ਆ ਰਿਹਾ ਤੁਸੀਂ ਇੱਕ ਇੱਕ ਦਿਨ ਦਾ ਸੀਨ ਆਪਣੇ ਅੱਖਾਂ ਦੇ ਸਾਹਮਣੇ ਦੇਖ ਸਕਦੇ ਹੋ ਕਿ ਅੱਜ 2 ਦਸੰਬਰ ਦੀ ਫੈਸਿਲ ਤੋਂ ਜ다 ਕਾਲ ਤੱਕ ਸਾਡੀ ਫੈਸਿਲ ਤੋਂ ਜਿਹੜੇ ਫੈਸਲੇ ਸਿੰਘ ਸਾਹਿਬ ਉਹਨਾਂ ਨੇ ਲੈ ਗਏ ਉਹਦੇ ਵਿੱਚ ਇਨ ਬਿਨ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਆਪਣੀ ਝੋਲੀ ਦੇ ਵਿੱਚ ਪਾਉਣ ਦੀ ਗੱਲ ਕੀਤੀ ਮਗਰ ਜਿੱਦਾਂ ਹੀ ਮਾੜਾ ਜਿਹਾ ਸਾਹ ਆਇਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਇਹ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਕਿ ਇਹ ਜਿਹੜੇ ਫੈਸਲੇ ਨੇ ਮੇਰੇ ਸਿਰ ਦੇ ਉੱਤੇ ਥੋਪੇ ਗਏ ਨੇ ਇਹ ਦੁਖਾਂਤ ਜਿਹੜਾ ਕੌਮ ਦੇ ਵਿੱਚ ਆ ਰਿਹਾ ਅੱਜ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਸੋ ਅੱਜ ਸਿੰਘ ਸਾਹਿਬ ਜੀ ਮੈਂ ਜ਼ਰੂਰ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਦਿੱਲੀ ਦੀ ਉਹ ਸੰਗਤ ਹੈ ਜਿਨ੍ਹਾਂ ਨੇ ਉਸ ਵਕਤ ਵੀ ਫੈਸਲਾ ਲਿਆ ਜਦ ਅਸੀਂ ਸ਼੍ਰੋਮਣੀ ਅਕਾਲੀ ਦਲ ਚ ਹੁੰਦੇ ਸੀ ਜਦ ਸਾਡੇ ਸਿਰਾਂ ਦੇ ਉੱਤੇ ਪਰ加ੜੀ ਦਾ ਕਾਹਨ ਹੁੰਦਾ ਸੀ ਸਾਡੇ ਸਿਰਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਚੋਰੀਆਂ ਦੀ ਇਲਜ਼ਾਮ ਲੱਗਦੇ ਸੀ ਮਗਰ ਇਸ ਦਿੱਲੀ ਦੀ ਸੰਗਤ ਨੇ ਸਮੁੱਚੀ ਟੀਮ ਨੂੰ ਤਦ ਜਿਤਾਇਆ ਜਦ ਅਸੀਂ ਕੋਵਿਡ ਕਾਲ ਦੇ ਵਿੱਚ ਸੰਗਤਾਂ ਦੀ ਸੇਵਾ ਕੀਤੀਆ ਜਦ ਅਸੀਂ ਕਿਸਾਨ ਵੀਰਾਂ ਨੂੰ ਸੇਵਾਵਾਂ ਕੀਤੀਆ ਔਰ ਇਸ ਸੰਗਤ ਨੇ ਸੇਵਾ ਨੂੰ ਭਾਗ ਲਾਉਂਦੇ ਉਹ ਸਮੁੱਚੀ ਕਮੇਟੀ ਨੂੰ ਜਿਤਾ ਕੇ ਭੇਜਿਆ ਸਾਡੀ ਔਰ ਸਾਨੂੰ ਬਾਰ ਬਾਰ ਇਹ ਕਿਹਾ ਜਾਂਦਾ ਸੀ ਕਿ ਉਹਨਾਂ ਲੋਕਾਂ ਦੇ ਨਾਲ ਹੱਥ ਮਿਲਾ ਲਓ ਜਿਨ੍ਹਾਂ ਦੇ ਬਾਰੇ ਹੋਣੇ ਕਾਲੋ ਸਾਹਿਬ ਨੇ ਜ਼ਿਕਰ ਕੀਤਾ ਜਿਨ੍ਹਾਂ ਨੇ 84 ਦੇ ਕਾਤਲਾਂ ਨੂੰ ਬਖਸ਼ਣ ਦੀ ਗੱਲ ਕੀਤੀ ਆ ਜਿਨ੍ਹਾਂ ਨੇ 84 ਦੇ ਸਿੰਘਾਂ ਨੂੰ ਜਿਹੜੇ ਕਤਲਿਆਮ ਹੋਏ ਸੀ ਉਹਨਾਂ ਦੇ ਦੋਸ਼ੀਆਂ ਦੇ ਨਾਲ ਹੱਥ ਮਿਲਾਏ ਔਰ ਇਹਨਾਂ ਸਟੇਜਾਂ ਤੇ ਬੁਲਾ ਕੇ ਸਰੂਪੇ ਦਿੱਤੇ ਗਏ ਇਹ ਦੁਖਾਂਤ ਲਗਾਤਾਰ ਵੱਧਾ ਚੱਲੇ ਗਿਆ ਮਗਰ ਜੋ ਤੁਸੀਂ ਫੈਸਲੇ ਲਏ ਅੱਜ ਦੇ ਇਸ ਪਰਵੇ ਘੱਟ ਦੇ ਵਿੱਚ ਮੈਂ ਕਹਿ ਸਕਦਾ ਕਿ ਇਹ ਮਤੇ ਵੀ ਅਸੀਂ ਪਾਸ ਕਰਾਂਗੇ ਕਿ ਜਿਹਦੇ ਵਿੱਚ ਅਸੀਂ ਇਹ ਮਤਾ ਵੀ ਜਰੂਰ ਰੱਖਣਾ ਹੈ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਹੈ ਉਨੂੰ ਬਿਲਕੁਲ ਕਾਇਮ ਰੱਖਿਆ ਜਾਏਗਾ ਸਮੂਚਾ ਪੰਥ ਸਮੂਚਾ ਹਿੰਦੁਸਤਾਨ ਤੁਹਾਡੇ ਨਾਲ ਖਲੋਤਾ ਸਿੰਘ ਸਾਹਿਬ ਬਿਲਕੁਲ ਘਬਰਾਣ ਦੀ ਲੋੜ ਨਹੀਂ ਹੈ ਨਾ ਲੋਕਾਂ ਲਈ ਇਹਨਾਂ ਲੋਕਾਂ ਤੋਂ ਘਬਰਾਣ ਦੀ ਲੋੜ ਨਹੀਂ ਅੱਜ ਦੇਖ ਸਕਦੇ ਹੋ ਕਿ ਦਿੱਲੀ ਦਾ ਸੂਜਬਾਨ ਜਿਹੜੇ ਸਾਰੇ ਬੈਠੇ ਆ ਹਿੰਦੁਸਤਾਨ ਦੇ ਭਾਰ ਦੇ ਲੋਕ ਦੇ ਜਿਹੜੇ ਇੱਥੇ ਆਏ ਨੇ ਇਹ ਤੁਹਾਡੇ ਸਾਹਮਣੇ ਬੈਠੇ ਆ ਔਰ ਮੈਂ ਤੁਹਾਡੇ ਲਈ ਇੱਕ ਜ਼ਰੂਰ ਗੱਲਾਂ ਕਰਾਂਗਾ ਕਿ ਉਹ ਇੱਕ ਸ਼ਾਇਰ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਤੁਸੀਂ ਤੁਰਨ ਦਾ ਇਹ ਖਾਸ ਤੌਰ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਕਰ ਰਿਹਾ ਮੈਂ ਗੱਲ ਕਿਸੇ ਤੁਸੀਂ ਤੁਰਨ ਦਾ ਹੌਸਲਾ ਰੱਖੋ ਰਾਵਾਂ ਬਹੁਤ ਨੇ ਤੁਸੀਂ ਤੁਰਨ ਦਾ ਹੌਸਲਾ ਰੱਖੋ ਰਾਵਾਂ ਬਹੁਤ ਨੇ ਰਾਹ ਦੇ ਵਿੱਚ ਕੱਡਿਆਂ ਦੀ ਫਿਕਰ ਨਾ ਕਰੋ ਤੁਹਾਡੇ ਨਾਲ ਦੂਆਵਾਂ ਬਹੁਤ ਨੇ ਅੱਜ ਦਾ ਇਹ ਕਾਠ ਇਸ ਗੱਲ ਦਾ ਪ੍ਰਤੀਕ ਹੈ ਕਿ ਪੂਰਾ ਸਮੂਚਾ ਹਿੰਦੁਸਤਾਨ ਦਾ ਸਿੱਖ ਜਿਹੜਾ ਇਹ ਆਪਕ ਨੇ ਆਪ ਖੁਦ ਮੁਖਤਿਆਰ ਹੈ ਔਰ ਮੈਂ ਆਪ ਜੀ ਨੂੰ ਵੀ ਬੇਨਤੀ ਕਰਾਂਗਾ રોડે સાહેબ ਇੱਥੇ ਬੈਠੇ ਆ ਕਾਲਤਕ ਸਾਬ ਦੇ ਸਾਬਕਾ ਜਥੇਦਾਰ ਨੇ ਜਦ ਵੀ ਤੁਸੀਂ ਕੌਮ ਦੇ ਲਈ ਕੋਈ ਸੇਧ ਦਿੰਦੇ ਹੋ ਕੌਮ ਦੇ ਲਈ ਕੋਈ ਫੈਸਲੇ ਲੈਂਦੇ ਹੋ ਉਹ ਫੈਸਲੇ ਲਿਓ ਜਿਹੜੇ ਸਿਰਫ ਤੇ ਸਿਰਫ ਸਿੱਖਾਂ ਲਈ ਹੋਣ ਇਹ ਨਾ ਹੋਏ ਕਿ ਤੁਸੀਂ ਸਿਰਫ ਪੰਜਾਬ ਵੱਲ ਦੇਖੇ ਦੇਖਦੇ ਹੋ ਔਰ ਉਹਦੇ ਬਲਾਵਾ ਜਿਹੜਾ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੈਠਾ ਮੈਨੂੰ ਮਾਣ ਹੁੰਦਾ ਮੇਰੇ ਭਰਾ ਬੈਠੇ ਆ ਇੰਦੋਰ ਤੋਂ ਆਇਆ ਹੈ ਮੱਧ ਪ੍ਰਦੇਸ਼ ਤੋਂ ਆਏ ਨੇ ਯੂਪੀ ਤੋਂ ਆਏ ਨੇ ਚ ਨਹੀਂ ਤੋਂ ਆਏ ਨੇ ਹైదరాబాద్ ਤੋਂ ਆਏ ਨੇ ਜਾ ਕੇ ਦੇਖੋ ਕੀ ਘਰਾਂ ਦੇ ਵਿੱਚ ਕਿਦਾਂ ਸਿੱਖੀ ਪਰਫੁੱਲਤਾ ਹੈ ਅੱਜ ਜਿਹਨੂੰ ਅਸੀਂ ਆਪਣਾ ਪੇਕਾ ਘਰ ਕਹਿੰਦੇ ਆ ਪੰਜਾਬ ਉਥੇ ਘਰ ਦੀ ਸਿੱਖੀ ਦੇ ਨਾਲ ਮੁਕਾਬਲਾ ਕਰਕੇ ਦੇਖ ਲਓ ਕਿ ਅੱਜ ਤੁਹਾਨੂੰ ਨਮੋਸ਼ੀ ਹੋਏਗੀ ਜਦ ਹਿੰਦੁਸਤਾਨ ਦੇ ਵੱਖ-ਵੱਖ ਕੋਨੇ ਜਾਓਗੇ ਔਰ ਇਹ ਸਾਰੇ ਸਿੱਖ ਆਪਣਾ ਇੱਕੋ عقیدہ ਆਪਣਾ ਪ੍ਰਭੂ ਸਤਾ ਦਾ ਕੇਂਦਰ ਸ੍ਰੀ ਅਕਾਲ ਤਖਤ ਸਭ ਨੂੰ ਮੰਨਦੇ ਨੇ ਉਸ ਅਕਾਲ ਤਖਤ ਸਭ ਨੂੰ ਨਕਮਸਤਕ ਹੁੰਦੇ ਨੇ ਔਰ ਉਹਦੇ ਲਏ ਗਏ ਫੈਸਲੇ ਨੂੰ ਬਿਲਕੁਲ ਇੱਕ ਇਨਮੇਨ ਬੰਦੇ ਨੇ ਔਰ ਤੁਹਾਡਾ ਵੀ ਫਰਜ਼ ਬੰਦਾ ਕਿ ਫੈਸਲਾ ਜਦੇ ਵੀ ਲੋ पूरे हिंदुस्तान ਦਾ ਨਹੀਂ ਪੂਰੇ ਵਰਲਡ ਦੇ ਸਿੱਖਾਂ ਦੇ ਨਾਮ ਦੇ ਉੱਤੇ ਲਿਆ ਜਾਏ ਤਾਂ ਕਿ ਅਸੀਂ ਪੰਜਾਬ ਦੇ ਸਿਆਸਤਦਾਨਾਂ ਨੂੰ ਇਹ ਦੱਸ ਸਕੀਏ ਕਿ ਸਮੂਚਾ ਵਿਸ਼ਵ ਭਾਰ ਦਾ ਸਿੱਖ ਜਿਹੜਾ ਉਹ ਕਾਲ ਤੱਕ ਸਭ ਨੂੰ ਸਮਰਪਿਤ ਹੈ ਮੇਰੇ ਤੋਂ ਬਾਅਦ ਵੱਡੇ ਬਹੁਤ ਬੁਲਾ ਰਹੇ ਨੇ ਗੱਲਾਂ ਕਰਨੀਆਂ ਔਰ ਮੈਂ ਸਿਰਫ ਆਪਣੀ ਇੱਕ ਦੋ ਗੱਲਾਂ ਹੋਰ ਛੋਟੀ ਛੋਟੀ ਕਰਾਂਗਾ ਕਿਉਂਕਿ ਬਹੁਤ ਵੱਡਾ ਫੈਸਲਾ 4 ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਲਿਆ ਗਿਆ ਔਰ ਇਹ ਫੈਸਲਾ ਜਿਹੜਾ ਲਿਆ ਉਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾ ਨੂੰ ਜਿਹੜੀ ਮੁਤਲ ਕਰਨ ਦੀ ਗੱਲ ਕੀਤੀ ਹੈ ਮੈਂ ਅੱਜ ਇਸ ਭਰਵੇ ਕੱਠ ਦੇ ਵਿੱਚ ਸਾਰਿਆਂ ਕੋਲੋਂ ਇਜਾਜ਼ਤ ਲੈੰਦਾ ਹੋਇਆ ਸਭ ਤੋਂ ਪਹਿਲਾਂ ਤੇ ਸਾਡੇ ਚਰਨਾਂ 'ਚ ਮਾਫੀ ਮੰਗਦਾ ਕਿ ਸਾਡੀ ਸਰਮੌਰ ਸੰਸਥਾ ਹੋਵੇ ਔਰ ਜਥੇਦਾਰ ਨੂੰ ਇਸ ਤਰੀਕੇ ਦੇ ਨਾਲ ਹਟਾਇਆ ਜਾਏ ਅੱਜ ਮੈਂ ਸਾਰਿਆਂ ਵੱਲੋਂ ਤੁਹਾਡੇ ਚਰਨਾਂ 'ਚ ਮਾਫੀ ਮੰਗਦਾ ਕਿ ਇਹ ਮਾਫੀ ਸਾਨੂੰ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਕਰਕੇ ਮੰਗਣੀ ਪੈ ਰਹੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਹੋਣ ਦਮਦਮਾ ਸਾਹਿਬ ਦੇ ਜਥੇਦਾਰ ਹੋਣ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਹਟਾਇਆ ਜਾਏ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਏ ਉਹਨਾਂ ਦੀਆਂ ਕਿਰਦਾਰ ਖੁਸ਼ਿਆ ਕਰਨ ਦੀ ਕੋਸ਼ਿਸ਼ ਕੀਤੀ ਜਾਏ ਇਸ ਕਰਕੇ ਅੱਜ ਸਮੂਚਾ ਪੰਥ ਤੁਹਾਡੇ ਨਾਲ ਖਲੋਤਾ ਹੈ ਔਰ ਇਹ ਸਾਰੇ ਜਿਹੜੇ ਅੱਜ ਵੱਖ-ਵੱਖ ਦੁਨੀਆ ਭਰ ਦੇ ਦੇਸ਼-ਪਰਦੇਸ ਸਿੱਖ ਆਏ ਨੇ ਇਹ ਸਾਰੇ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਨੇ ਕਿ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਤੇ ਗੁਨਾਹ ਦੇ ਉਹ ਅਸੀਂ ਆਪਣੇ ਝੋਲੀ ਪਾਉਂਦੇ ਆਂ ਔਰ ਤੁਹਾਨੂੰ ਬੇਨਤੀ ਕਰਾਂਗੇ ਕਿ ਅੱਜ ਮੇਰੇ ਨਾਲ ਸਾਰੇ ਜਗਾਰਾਂ ਦੀ ਗੂੰਜ ਦੇ ਵਿੱਚ ਇਸ ਗੱਲ ਤੇ ਮੋਹਰ ਲਾਣਗੇ ਸਾਡੇ ਵਸੇ ਤੁਸੀਂ ਪਹਿਲਾਂ ਵੀ ਜਥੇਦਾਰ ਸੀ ਅੱਜ ਵੀ ਜਥੇਦਾਰ ਹੋ ਔਰ ਅੱਗੇ ਵੀ ਜਥੇਦਾਰ ਰਹੋਗੇ ਜੇ ਮੇਰੀ ਗੱਲ ਨਾਲ ਸਾਰੇ ਸਮਾਨ ਹਾਜ਼ਰੀ ਪੜਦੇ ਹੋ ਤੇ ਇੱਕ ਜਗਾਰਾ ਲਾ ਕੇ ਮੈਂ ਹਾਜ਼ਰੀ ਕਾਂਗਾ ਹੱਥ ਖੜੇ ਕਰਕੇ ਸਾਹਮਣੇ ਪ੍ਰਵਾਨਗੀ ਦੇ ਦੇਣੀ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਆਪਣਾ ਜਥੇਦਾਰ ਅੱਜ ਵੀ ਮੰਨਦੇ ਆਂ ਔਰ ਅੱਗੇ ਵੀ ਮੰਨਦੇ ਰਾਵਾਂਗੇ ਬੋਲੇ ਸੋ ਨਿਹਾਲ ਮੈਂ ਦੇਸ਼ ਭਰ ਦੇ ਵੱਖ-ਵੱਖ ਕੋਨਿਆਂ ਤੋਂ ਆਏ ਹੋਏ ਸਾਰੇ ਮੇਰੇ ਮੇਜ਼ਬਾਨ ਔਰ ਇਹਨਾਂ ਦੇ ਕੁਕੀ ਵਿਚਾਰਾਂ ਵੀ ਰੱਖਦੇ ਨੇ ਆਪਣੇ ਆਪ ਚ ਇੱਕ ਇੰਸਟੀਚਿਊਟ ਨੇ ਕੋਈ ਕਾਲਜਾਂ ਦੇ ਚੇਅਰਮੈਨ ਨੇ ਤੇ ਕੋਈ ਵੱਡੀਆਂ ਸੰਸਥਾਵਾਂ ਦੇ ਇਹਨਾਂ ਸਾਰਿਆਂ ਨੂੰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਹਿੰਦਾ ਹੋਇਆ ਸਾਰੇ ਸੰਤ ਸਮਾਜ ਕੋਕੀ ਜਗਾ ਦੀ ਘਾਟ ਹੋ ਗਈ ਪ੍ਰਬੰਧ ਅਸੀਂ ਸੋਚਿਆ ਸੀ ਕਿ ਪ੍ਰਬੰਧ ਜਿਹੜਾ ਵਰਕਿੰਗ ਡੇ ਹੈ ਕਿ ਘਾਟ ਤਰੀਕੇ ਦੇ ਨਾਲ ਸੰਗਤ ਪਹੁੰਚੇਗੀ ਮਗਰ ਮੈਂ ਸਮਝ ਜਾ ਕਿ ਦਿੱਲੀ ਦੀ ਸੰਗਤ ਨੇ ਅੱਜ ਦੱਸਤਾ ਕਿ ਕਿੰਨਾ ਕੁ ਵੱਡਾ ਰੋਸ ਪੰਥ ਦੇ ਮਾਮਲਿਆਂ ਦੇ ਵਿੱਚ ਉਹਨਾਂ ਦੇ ਦਿਲਾਂ ਦੇ ਵਿੱਚ ਹੈ ਔਰ ਕਿੰਨੀ ਵੱਡੀ ਤਬਦੀਲੀ ਉਹ ਚਾਹੁੰਦੇ ਨੇ ਔਰ ਇਹ ਤਬਦੀਲੀ ਮੈਂ ਵੀ ਇਹ ਸਮਝਦਾ ਕਿ ਇਸ ਮੰਚ ਤੇ ਬੈਠਾ ਹਰ ਇੱਕੋ ਸ਼ਖਸੀਅਤ ਕੱਵਾ ਸਕਦਾ ਕਿਉਂਕਿ ਆਪਣੇ ਆਪ 'ਚ ਤੁਸੀਂ ਤਾਕਤਾਂ ਰੱਖਦੇ ਹੋ ਔਰ ਮੈਂ ਸਮਝਦਾ ਜੇ ਦਨੀਆ ਤਾਂ ਹੋਣ ਤੇ ਨੀਆਂ ਤੁਹਾਨੂੰ ਭਾਗ ਲੱਗਦੇ ਆ ਇਹ ਜਿਹੜੀ ਕਨਵੈਨਸ਼ਨ ਹੈ ਇਹ 올 ਇੰਡੀਆ ਸਿਕ ਕਨਵੈਨਸ਼ਨ ਅਸੀਂ ਇਸ ਕਰਕੇ ਸੱਦੀ ਆ ਕਿ ਜੋ ਅਜੋਕੇ ਸਮੇਂ ਦੇ ਵਿੱਚ ਹਾਲਾਤ ਬਣ ਰਹੇ ਆ ਜੋ ਅਜੋਕੇ ਸਮੇਂ ਦੇ ਵਿੱਚ ਪੰਥ ਨੂੰ ਢਾਹ ਲਾਈ ਜਾ ਰਹੀ ਆ ਉਹਨਾਂ ਦੇ ਉੱਤੇ ਅਸੀਂ ਸਿੰਘ ਸਾਹਿਬਾਂ ਦੇ ਵਿਚਾਰ ਸੁਣ ਸਕੀਏ ਉਹ ਵੀ ਸੰਗਤਾਂ ਨੂੰ ਦੱਸ ਸਕਣ ਕਿ ਜੋ ਹਾਲਾਤ ਆਪਰ ਰਹੇ ਨੇ ਇਹਦੇ ਨਾਲ ਪੰਥ ਨੇ ਅੱਗੇ ਜਾ ਕੇ ਕਿੱਥੇ ਖਲੋਣਾ ਹੈ ਕਿਉਂਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਅਗਰ ਕੋਈ